ਤਾਂ ਉਧਰ ਪੰਜਾਬ ਦੇ ਵਿੱਚ ਨਵਾਂ ਸਾਲ ਚੜ੍ਹਦੇ ਹੀ ਜਿਹੜਾ ਕਿ ਪਤੰਗਬਾਜ਼ਾਂ ਦੇ ਵੱਲੋਂ ਪਤੰਗਾਂ ਉਡਾਈਆਂ ਜਾਂਦੀਆਂ ਤੇ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਹੈ ਜਦੋਂ ਅਸਮਾਨ ਦੇ ਵਿੱਚ ਰੰਗ ਬਿਰੰਗੀਆਂ ਪਤੰਗਾਂ ਉੱਡਣ ਲੱਗਦੀਆਂ ਨੇ। ਦੱਸਦੀ ਕਿ ਪਹਿਲਾਂ ਪਹਿਲਾਂ ਤਾਂ ਲੋਕ ਬਾਜ਼ਾਰਾਂ ਦੇ ਵਿੱਚੋਂ ਜਾਂ ਘਰ ਦੇ ਵਿੱਚ ਤਿਆਰ ਕਰਨ ਵਾਲੇ ਸੂਤੀ ਧਾਗਿਆਂ ਨੂੰ ਹੀ ਪਤੰਗਾਂ ਨੂੰ ਅਸਮਾਨ ਦੇ ਵਿੱਚ ਚਾੜ੍ਹਨ ਦੇ ਲਈ ਵਰਤਦੇ ਸੀ, ਪਰ ਹੌਲੀ-ਹੌਲੀ ਇਹਨਾਂ ਧਾਗਿਆਂ ਦੀ ਥਾਂ ਰੰਗ ਬਿਰੰਗੀਆਂ ਡੋਰਾਂ ਨੇ ਲੈ ਲਈ ਹੈ ਅਤੇ ਹੁਣ ਪਿਛਲੇ ਇੱਕ ਦਹਾਕੇ ਤੋਂ ਸ਼ੁਰੂ ਹੋਈ ਸਿੰਥੈਟਿਕ ਧਾਗੇ ਤੋਂ ਬਣੀ ਚਾਈਨਾ ਡੋਰ ਨੇ ਇਸ ਦੀ ਥਾਂ ਲੈ ਲਈ ਹੈ। ਦੱਸਦੀ ਕਿ ਪਤੰਗਬਾਜ਼ੀ ਦੇ ਸ਼ੌਕੀਨਾਂ ਨੇ ਨਾ ਤਾਂ ਇਸ ਦੀ ਵਰਤੋਂ ਬੜੇ ਚਾਈਂ ਚਾਈਂ ਕੀਤੀ ਸੀ, ਪਰ ਇਸ ਦੇ ਧਾਗੇ ਹੋਣ ਕਰਕੇ ਇਸ ਨੂੰ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਇਹ ਚਾਈਨਾ ਡੋਰ ਮਨੁੱਖੀ ਅਤੇ ਪੰਛੀਆਂ ਦੇ ਜੀਵਨ ਦੇ ਲਈ ਜਿਹੜੀ ਕਿ ਖਤਰਾ ਬਣਦੀ ਜਾ ਰਹੀ ਹੈ। ਦੱਸਦੇ ਕਿ ਅੱਜਕੱਲ੍ਹ ਚਾਈਨਾ ਡੋਰ ਦੀ ਵਿਕਰੀ ਨੂੰ ਰੋਕਣਾ ਸਰਕਾਰਾਂ ਅਤੇ ਪ੍ਰਸ਼ਾਸਨ ਦੇ ਲਈ ਵੱਡੀ ਚੁਣੌਤੀ ਬਣ ਗਿਆ। ਤਾਂ ਭਾਵੇਂ ਸਾਡੇ ਮਨਾਂ ਅੰਦਰ ਇਸ ਦਾ ਨਾਂ ਸੁਣਦੇ ਇਹ ਆਉਂਦਾ ਹੈ ਕਿ ਇਸ ਦਾ ਉਤਪਾਦਨ ਚਾਈਨਾ ਦੇ ਵਿੱਚ ਹੁੰਦਾ ਹੋਵੇਗਾ, ਪਰ ਅਸਲੀਅਤ ਇਹ ਹੈ ਕਿ ਇਸ ਦਾ ਮਜ਼ਬੂਤ ਧਾਗਾ ਚੀਨ ਨਹੀਂ ਸਗੋਂ ਸਾਡੇ ਦੇਸ਼ ਵਿੱਚ ਹੀ ਜਿਹੜਾ ਕਿ ਵੱਡੇ ਪੱਧਰ ਤੇ ਬਣਦਾ ਹੈ। ਤੇ ਉੱਥੇ ਚਾਈਨਾ ਡੋਰ ਦਾ ਧਾਗਾ ਜਿਹੜਾ ਸੂਤੀ ਨਹੀਂ, ਇਹ ਸਿੰਥੈਟਿਕ ਤੋਂ ਬਣਦਾ ਹੈ ਤੇ ਸਾਹਮਣੇ ਆ ਰਿਹਾ ਹੈ ਕਿ ਇਹ ਡੋਰ ਉੱਤਰ ਪ੍ਰਦੇਸ਼ ਅਤੇ ਮੱਧ ਪ੍ਰਦੇਸ਼ ਦੇ ਕੁਝ ਹਿੱਸਿਆਂ ਦੇ ਵਿੱਚ ਤਿਆਰ ਹੁੰਦੀ ਹੈ। ਤਾਂ ਇਸ ਖਬਰ ਬਾਬਤ ਮੇਰੇ ਨਾਲ ਨਿਊਜ਼ ਰੂਮ ਤੋਂ ਤਜਿੰਦਰ ਮੇਰੇ ਸਹਿਯੋਗੀ ਜੁੜ ਗਏ ਨੇ। ਤਾਂ ਤਜਿੰਦਰ, ਅਕਸਰ ਹੀ ਜਿਹੜਾ ਕਿ ਪਤੰਗਬਾਜ਼ਾਂ ਦੇ ਵੱਲੋਂ ਚਾਈਨਾ ਡੋਰ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜੇ ਕਿ ਕਈ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਤਾਂ ਕੀ ਕਹਿਣਾ ਚਾਹੋਗੇ?
ਜੀ ਕਰਨ, ਜਿਵੇਂ ਹੀ ਨਵਾਂ ਸਾਲ ਸ਼ੁਰੂ ਹੁੰਦਾ ਤਾਂ ਪਤੰਗ ਉਡਾਉਣ ਵਾਲੇ ਜਿਹੜੇ ਸ਼ੌਕੀਨ ਨੇ ਉਹਨਾਂ ਨੂੰ ਚਾਅ ਚੜ੍ਹ ਜਾਂਦਾ, ਕਿਉਂਕਿ ਜਦੋਂ ਰੰਗ ਬਰੰਗੀਆਂ ਪਤੰਗਾਂ ਅਸਮਾਨ ਦੇ ਵਿੱਚ ਉੱਡਦੀਆਂ ਨੇ ਤਾਂ ਪਤੰਗਬਾਜ਼ੀ ਦਾ ਸ਼ੌਂਕ ਰੱਖਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਚਾਅ ਤਾਂ ਚੜ੍ਹਦੀ ਹੈ ਤੇ ਉਹ ਫਿਰ ਡੋਰ ਦੀ ਜਿਹੜੀ ਖਰੀਦਦਾਰੀ ਕਰਦੇ ਨੇ।
ਜੀ। ਹੂੰ
ਤੇ ਜਿਵੇਂ ਕਿ ਚਾਈਨਾ ਡੋਰ ਦੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ, ਚਾਈਨਾ ਡੋਰ ਬਹੁਤ ਹੀ ਘਾਤਕ ਮੰਨੀ ਜਾਂਦੀ ਹੈ, ਜਿੱਥੇ ਪੰਛੀ ਜਾਨ ਜਾਂਦੀ ਹੈ ਪੰਛੀਆਂ ਦੀ ਤੇ ਉੱਥੇ ਹੀ ਆਵਾਜਾਈ ਦੇ ਦੌਰਾਨ ਲੋਕ ਵੀ ਇਸ ਖਤਰਨਾਕ ਡੋਰ ਦਾ ਸਾਹਮਣਾ ਕਰਦੇ ਨੇ।
ਜੀ
ਪਰੰਤੂ ਹੁਣ ਇੱਕ ਗੱਲ ਵੱਡੀ ਸਾਹਮਣੇ ਇਹ ਆਈ ਹੈ ਕਿ ਚਾਈਨਾ ਡੋਰ ਹੈ ਜਿਹੜੀ, ਇਸ ਦਾ ਵੱਡੇ ਪੱਧਰ ਦੇ ਉੱਤੇ ਇੰਡੀਆ ਦੇ ਵਿੱਚ ਕਾਫੀ ਇਸਤੇਮਾਲ ਹੋ ਰਿਹਾ ਤੇ ਇੰਡੀਆ ਦੇ ਵਿੱਚ ਇਹ ਡੋਰ ਹੈ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ।
ਜੀ
ਉੱਥੇ ਮੱਧ ਪ੍ਰਦੇਸ਼ ਤੇ ਉੱਤਰ ਪ੍ਰਦੇਸ਼ ਦੇ ਵਿੱਚ ਜਿਹੜਾ ਧਾਗਾ ਹੈਗਾ ਉਸ ਤੋਂ ਇਹ ਡੋਰ ਹੈ ਜਿਹੜੀ ਤਿਆਰ ਹੋ ਰਹੀ ਹੈ ਤੇ ਪ੍ਰਸ਼ਾਸਨ ਦੇ ਉੱਤੇ ਵੱਡੀ ਗੱਲ ਹੈ ਜਿਹੜੀ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਪ੍ਰਸ਼ਾਸਨ ਇਸ ਦੇ ਉੱਤੇ ਨਕੇਲ ਕੱਸਣ ਦੇ ਵਿੱਚ ਪੂਰੀ ਤਰ੍ਹਾਂ ਅਸਫਲ ਸਾਬਤ ਹੋਇਆ।
ਜੀ ਜੀ
ਸੋ ਹੁਣ ਦੇਖਣ ਵਾਲੀ ਇਹ ਗੱਲ ਹੋਊਗੀ ਕਿ ਚਾਈਨਾ ਡੋਰ, ਜਿਸ ਨੂੰ ਚਾਈਨਾ ਡੋਰ ਕਿਹਾ ਜਾਂਦਾ ਹੈ ਤੇ ਲੋਕ ਇਹ ਸਮਝਦੇ ਨੇ ਕਿ ਚਾਈਨਾ ਦੇ ਵਿੱਚ ਇਹ ਡੋਰ ਬਣ ਰਹੀ ਹੈ, ਪਰੰਤੂ ਇੰਡੀਆ ਦੇ ਵਿੱਚ ਵੱਡੇ ਮਗਰਮੱਛ ਨੇ ਜਿਹੜੇ ਬੈਠੇ ਨੇ ਜੋ ਕਿ ਇਸ ਡੋਰ ਨੂੰ ਵੱਡੇ ਪੱਧਰ ਤੇ ਤਿਆਰ ਕਰ ਰਹੇ ਨੇ, ਜੋ ਕਿ ਲੋਕਾਂ ਦੇ ਲਈ ਘਾਤਕ ਸਾਬਤ ਹੋ ਰਹੀ ਹੈ। ਜੀ ਕਰਨ।
ਜੀ ਤਜਿੰਦਰ, ANB news ਦੀ ਤਰਫੋਂ ਤੁਸੀਂ ਕੀ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੋਗੇ ਚਾਈਨਾ ਡੋਰ ਦੇ ਬਾਬਤ?
ਹਾਂਜੀ ਕਰਨ, ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ। ANB news ਦੇ ਰਾਹੀਂ ਅਸੀਂ ਸਾਰੇ ਹੀ ਦਰਸ਼ਕਾਂ ਨੂੰ ਜੋ ਸਾਡੇ ਟੀਵੀ ਚੈਨਲ ਦੇਖ ਰਹੇ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਚਾਈਨਾ ਡੋਰ ਦੀ ਜਗ੍ਹਾ ਤੇ ਜੋ ਸੂਤੀ ਧਾਗਾ ਉਸ ਦਾ ਇਸਤੇਮਾਲ ਕੀਤਾ ਜਾਵੇ, ਕਿਉਂਕਿ ਜਿਹੜੇ ਵੀ ਲੋਕ ਪਤੰਗ ਉਡਾਉਂਦੇ ਨੇ ਜਾਂ ਉਸ ਦਾ ਸ਼ੌਂਕ ਰੱਖਦੇ ਨੇ ਤਾਂ ਉਸ ਨੂੰ ਚਾਈਨਾ ਡੋਰ ਤੋਂ ਦੂਰ ਰਹਿਣਾ ਚਾਹੀਦਾ, ਕਿਉਂਕਿ ਇਹ ਡੋਰ ਹੈ ਜਿਹੜੀ ਬੱਚਿਆਂ ਦੇ ਲਈ ਖਤਰਨਾਕ ਹੈ ਤੇ ਉੱਥੇ ਹੀ ਪੰਛੀ ਵੀ ਇਸ ਦੀ ਸ਼ਿਕਾਰ ਹੁੰਦੇ ਨੇ।
ਜੀ
ਸੋ ਗੱਲ ਇੱਥੇ ਇਹ ਵੀ ਹੈ ਨਾ ਸਾਹਮਣੇ ਕਿ ਜਿਹੜਾ ਪ੍ਰਸ਼ਾਸਨ ਹੈ ਜਾਂ ਸਰਕਾਰਾਂ ਨੇ, ਉਹ ਇਸ ਦੇ ਉੱਤੇ ਨਕੇਲ ਕਿਉਂ ਨਹੀਂ ਕੱਸ ਰਹੀਆਂ?
ਜੀ
ਸਭ ਤੋਂ ਵੱਡਾ ਸਵਾਲ ਇਹ ਹੈ ਕਰਨ ਕਿ ਜਦੋਂ ਤੱਕ ਪ੍ਰਸ਼ਾਸਨ ਜਾਂ ਸਰਕਾਰ ਇਸ ਵੱਲ ਧਿਆਨ ਨਹੀਂ ਦਊਗੀ, ਉਦੋਂ ਤੱਕ ਇਹ ਡੋਰ ਹੈ ਜਿਹੜੀ ਵੱਡੇ ਪੱਧਰ ਤੇ ਉੱਤੇ ਬਣਦੀ ਰਹੂਗੀ ਤੇ ਪੰਛੀ ਤੇ ਲੋਕ ਇਸ ਦਾ ਸ਼ਿਕਾਰ ਹੁੰਦੇ ਰਹਿਣਗੇ। ਜਿਵੇਂ ਕਿ ਹੁਣ ਗੱਲ ਸਾਹਮਣੇ ਆਈ ਹੈ ਕਿ ਮੱਧ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼ ਦੇ ਵਿੱਚ ਇਹ ਡੋਰ ਹੈ ਜਿਹੜੀ ਵੱਡੇ ਪੱਧਰ ਤੇ ਬਣਾਈ ਜਾਂਦੀ ਹੈ। ਕੀ ਹੁਣ ਮੱਧ ਪ੍ਰਦੇਸ਼ ਜਾਂ ਉੱਤਰ ਪ੍ਰਦੇਸ਼ ਦਾ ਜਿਹੜਾ ਪ੍ਰਸ਼ਾਸਨ ਹੈ ਇਸ ਵੱਲ ਧਿਆਨ ਦਊਗਾ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੂਗਾ।
ਜੀ ਜੀ ਤੇਜਿੰਦਰ, ਇੱਕ ਪਾਸੇ ਤਾਂ ਜਿਹੜਾ ਕਿ ਜਾਗਰੂਕਤਾ ਮੁਹਿੰਮ ਚਲਾਈ ਜਾਂਦੀ ਸਰਕਾਰਾਂ ਵੱਲੋਂ ਚਾਈਨਾ ਡੋਰ ਦੇ ਬਾਬਤ, ਪਰ ਦੇਖਣ ਵਾਲੀ ਗੱਲ ਹੈ ਕਿ ਬਹੁਤ ਹੀ ਵੱਡੇ ਪੱਧਰ ਤੇ ਜਿਹੜੀ ਕਿ ਇੰਡੀਆ ਦੇ ਵਿੱਚ ਹੀ ਇਸ ਦਾ ਉਤਪਾਦਨ ਹੁੰਦਾ ਹੈ, ਤਾਂ ਸਰਕਾਰਾਂ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਕਿ ਕਿਵੇਂ ਕੰਟਰੋਲ ਹੋਵੇਗਾ?
ਜੀ ਕਰਨ। ਹਾਂ ਜੀ ਕਰਨ, ਬਹੁਤ ਵੱਡਾ ਸਵਾਲ ਹੈ ਤੁਹਾਡਾ ਇਹ, ਕਿਉਂਕਿ ਜਦੋਂ ਤੱਕ ਆਪਾਂ ਆਪਣੇ ਮੂੰਹ ਦੇ ਵਿੱਚ ਸ਼ਬਦ ਇਹ ਰੱਖਾਂਗੇ ਵੀ ਚਾਈਨਾ ਡੋਰ, ਉਦੋਂ ਤੱਕ ਸਾਰਿਆਂ ਨੂੰ ਲੱਗੂਗਾ ਕਿ ਇਹ ਡੋਰ ਚਾਈਨਾ ਤੋਂ ਆ ਰਹੀ ਹੈ, ਜਦੋਂ ਕਿ ਚਾਈਨਾ ਦਾ ਨਾਮ ਸਾਹਮਣੇ ਰੱਖ ਕੇ ਇੰਡੀਆ ਦੇ ਵਿੱਚ ਹੀ ਇਸ ਦਾ ਵੱਡੇ ਪੱਧਰ ਦੇ ਉੱਤੇ ਬਣਾਈ ਜਾ ਰਹੀ ਹੈ। ਸੋ ਹੁਣ ਪਹੁੰਚਣਾ ਤਾਂ ਉੱਥੇ ਚਾਹੀਦਾ ਜਿੱਥੇ ਇਹ ਮਗਰਮੱਛ ਬੈਠੇ ਇਸ ਡੋਰ ਨੂੰ ਬਣਾ ਰਹੇ ਨੇ।
ਹੂੰ ਹੂੰ
ਜਿਵੇਂ ਕਿ ਹੁਣ ਦੋ ਸੂਬਿਆਂ ਦੇ ਨਾਮ ਸਾਹਮਣੇ ਆਏ ਨੇ, ਉੱਤਰ ਪ੍ਰਦੇਸ਼ ਅਤੇ ਮੱਧ ਪ੍ਰਦੇਸ਼, ਤਾਂ ਹੁਣ ਦੇਖਣਾ ਤਾਂ ਇਹ ਹੋਊਗਾ ਕਿ ਉੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਉੱਥੇ ਪਹੁੰਚ ਕਰਦਾ ਜੋ ਇਸ ਡੋਰ ਨੂੰ ਬਣਾ ਰਹੇ ਨੇ, ਕਿ ਉਹਨਾਂ ਦੇ ਖਿਲਾਫ ਕਾਰਵਾਈ ਹੁੰਦੀ ਹੈ, ਕਿਉਂਕਿ ਚਾਈਨਾ ਡੋਰ ਦੇ ਉੱਤੇ ਪਹਿਲਾਂ ਪਾਬੰਦੀ ਲਗਾ ਦਿੱਤੀ ਗਈ ਸੀ, ਸਰਕਾਰਾਂ ਵੱਲੋਂ ਪਾਬੰਦੀ ਲਗਾਈ ਗਈ ਤੇ ਚਾਈਨਾ ਡੋਰ ਬਾਜ਼ਾਰਾਂ ਦੇ ਵਿੱਚ ਘੱਟ ਦਿਖੀ ਹੈ।
ਹੂੰ ਹੂੰ
ਪਰੰਤੂ ਜਿਵੇਂ ਕਿ ਹੁਣ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਡੋਰ ਹੈ ਜਿਹੜੀ ਵੱਡੇ ਪੱਧਰ ਦੇ ਉੱਤੇ ਇੰਡੀਆ ਦੇ ਵਿੱਚ ਹੀ ਬਣਾਈ ਜਾ ਰਹੀ ਹੈ ਤੇ ਇੱਕ ਸੂਤੀ ਧਾਗਾ ਜਿਹੜਾ ਉਸ ਨੂੰ ਮਜ਼ਬੂਤ ਕੀਤਾ ਜਾ ਰਿਹਾ ਤੇ ਉਸ ਨੂੰ ਬਾਅਦ ਦੇ ਵਿੱਚ ਚਾਈਨਾ ਦਾ ਨਾਮ ਦਿੱਤਾ ਜਾ ਰਿਹਾ।
ਹੂੰ
ਹਾਲਾਂਕਿ ਚਾਈਨਾ ਡੋਰ ਦੇ ਉੱਤੇ ਪਿਛਲੇ ਸਾਲ ਦੇ ਦੌਰਾਨ ਹੀ ਪਾਬੰਦੀ ਹੈ ਜਿਹੜੀ ਲੱਗਣੀ ਸ਼ੁਰੂ ਹੋ ਗਈ ਸੀ ਤੇ ਵੱਖ-ਵੱਖ ਦੁਕਾਨਦਾਰਾਂ ਦੇ ਚਲਾਨ ਵੀ ਕੱਟੇ ਗਏ ਤੇ ਦੁਕਾਨਦਾਰਾਂ ਨੂੰ ਜੇਲ੍ਹ ਵੀ ਜਾਣਾ ਪਿਆ।
ਹੂੰ
ਉੱਥੇ ਹੀ ਪੰਛੀ ਜਾਂ ਜਿਹੜੇ ਆਪਣੇ ਨੌਜਵਾਨ ਨੇ ਜਾਂ ਆਵਾਜਾਈ ਆਪਾਂ ਕਰਦੇ ਆ, ਉਹਨਾਂ ਦੀਆਂ ਜਾਨਾਂ ਵੀ ਗਈਆਂ ਨੇ। ਸੋ ਹੁਣ ਇਸ ਡੋਰ ਦੇ ਉੱਤੇ ਪ੍ਰਸ਼ਾਸਨ ਕਦੋਂ ਨਕੇਲ ਕੱਸਦਾ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ।
ਹੂੰ
ਜੀ ਕਰਨ।
ਜੀ ਜੀ ਤੇਜਿੰਦਰ, ਤਮਾਮ ਜਾਣਕਾਰੀ ਲਈ।